ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਤਾਲਪੁਰੀ ਹੈ, ਜਿੱਥੇ ਕਿ ਆਪਾਂ ਫੁੱਲ ਪਾਉਂਦੇ ਹਾਂ। ਆਪ ਦਰਸ਼ਨ ਕਰੋ ਜੀ। ਇਹ ਪਤਾਲਪੁਰੀ ਘਾਟ ਹੈ, ਜਿੱਥੇ ਆਪਾਂ ਫੁੱਲ ਪਾਉਂਦੇ ਹਾਂ। ਇਹ ਉਹ ਜਗ੍ਹਾ ਹੈ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਪਾਣੀ ਚੱਲ ਰਿਹਾ ਹੈ। ਇਹਨੂੰ ਆਪਾਂ ਪਤਾਲਪੁਰੀ ਕਹਿੰਦੇ ਹਾਂ। ਵਾਹਿਗੁਰੂ ਜੀ, ਇਹਨੂੰ ਆਪਾਂ ਪਤਾਲਪੁਰੀ ਵੀ ਕਹਿੰਦੇ ਹਾਂ। ਇਹ ਪਾਣੀ ਚੱਲ ਰਿਹਾ ਹੈ, ਆਪ ਦਰਸ਼ਨ ਕਰੋ। ਇੱਥੇ ਫੁੱਲ ਪਾਏ ਜਾਂਦੇ ਹਨ, ਆਪ ਦਰਸ਼ਨ ਕਰੋ ਜੀ। ਇਹ ਪਤਾਲਪੁਰੀ ਹੈ। ਇੱਥੇ ਮਹਾਰਾਜ ਜੀ ਦਾ ਵੀ ਸੰਸਕਾਰ ਇੱਥੇ ਹੋਇਆ ਤੇ ਫੁੱਲ ਇੱਥੇ ਪਏ ਸੀਗੇ ਉਹਨਾਂ ਦੇ। ਇਹ ਪਤਾਲਪੁਰੀ ਹੈ, ਇਹ ਪਤਾਲਪੁਰੀ ਹੈ। ਆਪ ਦਰਸ਼ਨ ਕਰੋ। ਇਹ ਪਤਾਲਪੁਰੀ ਹੈ। ਇਹ ਪਾਣੀ ਦੇਖੋ ਚੱਲ ਰਿਹਾ ਹੈ। ਇਹ ਪਤਾਲਪੁਰੀ ਹੈ। ਆਪ ਦਰਸ਼ਨ ਕਰੋ ਜੀ। ਇਹ ਪਤਾਲਪੁਰੀ ਦੇ ਦਰਸ਼ਨ ਕਰੋ। ਇੱਥੇ ਫੁੱਲ ਪਾਏ ਜਾਂਦੇ ਹਨ, ਆਪ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।